ਤੁਸੀਂ ਦੇਖ ਰਹੇ ਹੋ ਲਿਬਰਲ ਟੀਵੀ ਮੁੱਦਾ ਅੱਜ ਦਾ ਪ੍ਰੋਗਰਾਮ ਤੁਹਾਡਾ ਸਵਾਗਤ ਹੈ ਜੀ ਕੀ ਪੰਜਾਬ ਚ ਨਵੀਂ ਪਾਰਟੀ ਬਣਨ ਜਾ ਰਹੀ ਹੈ ਕੀ ਪੰਜਾਬ ਦੇ ਵਿੱਚ ਨਵੇਂ ਸਿਆਸੀ ਦਲ ਦੇ ਮੁਖੀ ਅਮਰਿਤਪਾਲ ਸਿੰਘ ਹੋਣਗੇ ਕੀ ਨਵੇਂ ਸਿਆਸੀ ਦਲ ਦੀ ਕਮਾਂਡ ਸਰਵਜ ਸਿੰਘ ਖਾਲਸਾ ਸੰਭਾਲਣਗੇ ਜਾਂ ਸ਼੍ਰੋਮਿਕ ਕਲ ਦਲ ਦੀ ਪ੍ਰਧਾਨਗੀ ਹੁਣ ਸੁਖਵੀਰ ਬਾਦਲ ਨਹੀਂ ਭਾਈ ਜਸਪੀਰ ਸਿੰਘ ਰੋਡੇ ਕਰਨਗੇ ਤੇ ਉਸ ਦੇ ਨਾਲ ਹੀ ਅਮਰਿਤਪਾਲ ਸਿੰਘ ਤੇ ਸਰਵਜ ਸਿੰਘ ਖਾਲਸਾ ਵੀ ਨਾਲ ਤੁਰਨਗੇ ਚਰਚਾ ਮਾ 4 ਜੂਨ ਦੇ ਚੋਣ ਨਤੀਜਿਆਂ ਤੋਂ ਬਾਅਦ ਹੀ ਪੰਜਾਬ ਚੋਰ ਫੜਨ ਲੱਗੀਆਂ ਸੀ ਵੀ ਪੰਜਾਬ ਦੇ ਵਿੱਚ ਇੱਕ ਨਵੀਂ ਪੰਥਕ ਪਾਰਟੀ ਖੜੀ ਹੋ ਸਕਦੀ ਹੈ ਪੰਥਕ ਰਾਜਨੀਤਿਕ ਜਮਾਤ ਦੀ ਅਗਵਾਈ ਕਰਦਾ ਦਾਲਖ ਪੰਜਾਬ 'ਚ ਖੜਾ ਹੋ ਸਕਦਾ ਹੈ ਜਿਹਦੀ ਬਾਗਡੋਰ ਜ਼ਿਲ੍ਹੇ 'ਚ ਬੈਠੇ ਅਮਰਪਾਲ ਸਿੰਘ ਦੇ ਹੱਥ ਤੇ ਬਾਹਰ ਜਨਤਾ 'ਚ ਵਿਚਰਦੇ ਅਨਸਾਰ ਜੇਸੀਂ ਖਾਲਸਾ ਦੇ ਹੱਥ ਹੋ ਸਕਦੀ ਹੈ ਅਮਰਪਾਲ ਸਿੰਘ ਦਾ ਪਰਿਵਾਰ ਇਧਰ ਹੀ ਸਾਹਮਣੇ ਆ ਸਕਦਾ ਤੇ ਇਸ ਗੱਲ ਨੂੰ ਉਸ ਸਮੇਂ ਹੋਰ ਚਰਚਾ ਮਿਲੀ ਜਦੋਂ ਜਿਮਨੀ ਚੌਣ ਦੇ ਵਿੱਚ ਗੱਲਾਂ ਤੁਰਪੀਆਂ ਕਿ ਕੱਲ੍ਹ ਸੀ ਹੋਰੀ ਬਾਜੇ ਕਿ ਹੋਰੀ ਮੈਦਾਨ 'ਚ ਨਿਤਰਨ ਜਾ ਰਹੇ ਨੇ ਜ਼ਿਲ੍ਹੇ 'ਚ ਬੈਠੇ ਜਦੋਂ ਕਿ ਅਮਰਤਪਾਲ ਸਿੰਘ ਦੇ ਵਕੀਲ ਨੇ ਕਿਹਾ ਕਿ ਨਾ ਅਮਰਤਪਾਲ ਸਿੰਘ ਦੀ ਇਸ ਨਾਲ ਕੋਈ ਸਹਿਮਤੀ ਨਹੀਂ ਅਮਰਤਪਾਲ ਸਿੰਘ ਨੇ ਕਦੇ ਇਸ ਹਵਾਲੇ ਤੇ ਵੀ ਜ਼ਿਕਰ ਵੀ ਨਹੀਂ ਕੀਤਾ ਪਰ ਇਹ ਚਰਚਾਾਂ ਵਿੱਚ ਲੱਗੀਆਂ ਉਹਦੇ ਨਾਲੇ ਚਰਚਾ ਤੁਰੇ ਕੇ ਵੀ ਪੰਜਾਬ ਦੇ ਵਿੱਚ ਇੱਕ ਨਵਾਂ ਸਿਆਸੀ ਦਲ ਜਨਮ ਲੈ ਸਕਦਾ ਹੈ ਇਹ ਸਿਆਸੀ ਦਲ ਦੇ ਜਨਮ ਲੈਣ ਦੀ ਇਸ ਚਰਚਾਾਂਵਾਂ ਦੇ ਦਰਮਿਆਨ ਅਮਰਤਪਾਲ ਸਿੰਘ ਦੇ ਭਰਾ ਨੂੰ ਪੁਲਿਸ ਨੇ ਨਸ਼ੇਸਣੇ ਫੰਡ ਦਾ ਦਾਅਵਾ ਕੀਤਾ ਕਿ ਆ ਕਿ ਨਸ਼ਾ ਸਪਲਾਈਅਰ ਨਹੀਂ ਅਸੀਂ ਨਸ਼ਾ ਲੈਣ ਦਾ ਆਦੀ ਇੱਕ ਬੰਦਾ ਫੜਿਆ ਤੇ ਉਹਨੇ 10000 ਰੁਪਏ ਦੇ ਕੇ ਆਪਣੀ ਪੇਟੀਆਂ ਤੋਂ ਕਹਿੰਦੇ ਨਸ਼ਾ ਖਰੀਦਿਆ ਅਸੀਂ ਆਈਸ ਨਾਂ ਦੀ ਉਹ ਕਹਿੰਦੇ ਜੀ ਅਸੀਂ ਉਹ ਵੇਚਣ ਵਾਲਾ ਵੀ ਬਰਾਮਦ ਕਰ ਲਿਆ ਅਸੀਂ ਜੀ ਇਹਦੇ ਪ੍ਰਾਤੂ ਸਮਾਨ ਵੀ ਬਰਾਮਦ ਕਰ ਲਿਆ ਇਹ ਸਾਰੇ ਘਟਨਾਕਰਮ ਦੇ ਦਰਮਿਆਨ ਅਮਰਿਤਪਾਲ ਸਿੰਘ ਹੋਰਾਂ ਦੀ ਟੀਮ ਦੇ ਨਾਲ ਵਕੀਲ ਵੱਜੋਂ ਕੰਮ ਕਰ ਰਹੇ ਈਮਾਨ ਸਿੰਘ ਹੋਰਾਂ ਨੇ ਇੱਕ ਗੱਲ ਆਖੀ ਕਹਿੰਦੇ ਕਿ ਸਾਰਾ ਬੋਕਸ ਜਿਹੜਾ ਮਾਮਲਾ ਬਣਾਇਆ ਗਿਆ ਕਹਿੰਦੇ ਇਹ ਅਮਰਿਤਪਾਲ ਸਿੰਘ ਨੂੰ ਬਦਨਾਮ ਕਰ ਲਈ ਕਿਉਂਕਿ ਉਹ ਨਸ਼ੇ ਦੇ ਖਿਲਾਫ ਲੜਾਈ ਲੜਦਾ ਇਹ ਇਸ ਲਈ ਕਹਿੰਦੇ ਕਿ ਆਮ ਆਦਮੀ ਪਾਰਟੀ ਦੀ ਸਾਜ਼ਿਸ਼ ਹੈ ਤੇ ਉਹਨਾਂ ਨੇ ਇੱਕ ਗੱਲ ਕਹੀ ਇਸ ਤਰ੍ਹਾਂ ਜਿਹੜੀ ਗੱਲ ਧਿਆਨ ਮੰਗਦੀ ਸੀ ਸ਼ਾਇਦ ਉਹ ਕਿ ਚਰਚਾ 'ਚ ਨਹੀਂ ਆਪਾਂ ਲੰਘੇ ਦੀ ਨਹੀਂ ਗੱਲ ਵੀ ਕਰ ਰਹੇ ਸੀ ਉਸ ਪਹਿਲੂ ਤੇ ਕਿ ਅਮਰਿਤਪਾਲ ਸਿੰਘ ਹੋਰਾਂ ਦਾ ਵਕੀਲ ਵਕੀਲ ਵੱਜੋ ਸਾਥ ਦੇਣ ਵਾਲਾ ਈਮਾਨ ਸਿੰਘ ਕਹਿੰਦਾ ਕਿ ਇਹ ਸਾਰੀ ਪੁਲਿਸ ਦੀ ਕਾਰਵਾਈ ਪੰਜਾਬ ਸਰਕਾਰ ਦੀ ਸ਼ੈਤ ਹੀ ਹੋਈ ਆ ਕਿਉਂਕਿ ਅਮਰਿਤਪਾਲ ਸਿੰਘ ਆਉਣ ਵਾਲੇ ਦਿਨਾਂ 'ਚ ਖੇਤਰੀ ਪਾਰਟੀ ਬਣਾਉਣ ਜਾ ਰਹੇ ਨੇ ਤੇ ਦੋਦਨਾਬਾਦੀ ਸਰਜੀਤ ਸਿੰਘ ਖਾਲਸਾ ਨੇ ਗੱਲ ਜਨਤਕ ਤੌਰ ਤੇ ਆਖਦੀ ਕਿ ਵੀ ਅਸੀਂ ਅੰਥਕ ਸਿਆਸਤ ਕਰਨ ਵਾਲਾ ਇੱਕ ਸਿਆਸੀ ਦਲ ਬਣਾਉਣ ਜਾ ਰਹੇ ਹਾਂ ਅਮਰਤਪਾਲ ਸਿੰਘ ਜੇਲ ਤੋਂ ਆ ਜਵੇ ਅਸੀਂ ਸਿਆਸੀ ਪਾਰਟੀ ਦਾ ਐਲਾਨ ਕਰ ਦੇਣਾ ਸਰਜੀਤ ਸਿੰਘ ਖਾਲਸਾ ਕਹਿੰਦੇ ਕਿ ਅਮਰਤਪਾਲ ਸਿੰਘ ਹੋਰੀ ਇਸ ਗੱਲ ਜੇ ਤਿਆਰ ਹੋਣ ਮੈਂ ਗੱਲ ਕਰੂੰਗਾ ਕਿ ਜੇ ਤਿਆਰ ਹੋਣ ਤਾਂ ਮੈਂ ਉਹਨਾਂ ਦੇ ਨਾਲ ਆ ਨਹੀਂ ਉਹ ਮੈਨੂੰ ਕਹਿਣ ਤੇ ਮੈਂ ਸਿਆਸੀ ਦਲ ਬਣਾਉਂਗਾ ਹਾਂ ਤਾਂ ਸਿਆਸੀ ਦਲ ਤਾਂ ਬਣਨਾ ਹੁਣ ਉਹਦੀ ਅਗਵਾਈ ਅਮਰਤਪਾਲ ਸਿੰਘ ਨੇ ਕਰਨੀ ਹੈ ਕਿ ਸਰਜੀਤ ਸਿੰਘ ਖਾਲਸਾ ਨੇ ਕਰਨੀ ਹੈ ਕਿ ਕਿਸੇ ਤੀਸਰੇ ਧਰਨੇ ਕਰਨੀ ਹੈ ਪਰ ਇਹ ਸਭ ਦੇ ਦਰਮਿਆਨ ਰਾਜਦੇਵ ਸਿੰਘ ਖਾਲਸਾ ਆਗੇ ਰਾਜਦੇਵ ਸਿੰਘ ਖਾਲਸਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਟਿਕਟ ਤੇ ਕਿਸੇ ਸਮੇਂ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ ਸੀ ਉਸ ਤੋਂ ਬਾਅਦ ਉਹ ਉਹਨਾਂ ਦੀ ਇਹ ਚੀਜ਼ਾਂ ਜਨਤਕ ਹੋਈਆਂ ਕਿ ਬਈ ਉਹਨਾਂ ਨੇ ਰਾਸ਼ਟਰੀ ਸਿੱਖ ਸੰਗਤ ਜੁਆਇਨ ਕਰ ਲਈ ਰਾਸ਼ਟਰੀ ਸਿੱਖ ਸੰਗਤ ਤੋਂ ਬਾਅਦ ਉਹ ਆਰਐਸਐਸ ਚੁੰਦੇ ਹੋਏ ਅਦੇਦਾਰ ਤੱਕ ਬਣੇ ਭਾਜਪਾ ਚ ਭਾਜਪਾ ਦੀ ਜੁਆਇਨਿੰਗ ਵਾਲੀਆਂ ਤਸਵੀਰਾਂ ਸਾਰਾ ਕੁਝ ਸਾਹਮਣੇ ਆਇਆ ਪਰ ਉਹ ਅਮਰਿਤਪਾਲ ਸਿੰਘ ਦੇ ਵਕੀਲ ਵੱਜੋਂ ਸੇਵਾਵਾਂ ਨਿਭਾ ਰਹੇ ਨੇ ਤੇ ਉਹ ਹੀ ਜਾਣਕਾਰੀ ਸਭ ਤੋਂ ਪਹਿਲਾਂ ਉਹ ਹੀ ਲੈ ਕੇ ਆਏ ਸੀ ਕਿ ਅਮਰਿਤਪਾਲ ਸਿੰਘ ਕਾਗਜ਼ ਭਰਨਗੇ ਚੋਣ ਲੜਨਗੇ ਤੇ ਹੁਣ ਰਾਜਦੇਵ ਸਿੰਘ ਖਾਲਸਾ ਦਾ ਕਹਿਣਾ ਹੈ ਕਿ ਵੀ ਰੋਲਾ ਪਈ ਜਾਂਦਾ ਕਿ ਸੁਖਵੀਰ ਬਾਦਲ ਅਕਾਲੀ ਦਲ ਦੀ ਪ੍ਰਧਾਨਗੀ ਛੱਡੇ ਸੁਖਵੀਰ ਬਾਦਲ ਕਹਿੰਦਾ ਕਾਦੀ ਛੱਡੇ ਪ੍ਰਧਾਨਗੀ ਸੁਖਵੀਰ ਬਾਦਲ ਦਾ ਪ੍ਰਧਾਨ ਹੋ ਹੀ ਨਹੀਂ ਸਕਦਾ ਅਕਾਲੀ ਦਲ ਦਾ ਉਹ ਕਹਿੰਦੇ ਅਕਾਲੀ ਦਲ ਦੀਆਂ ਜੋ ਰਵੈਤਾਂ ਨੇ ਜੋ ਨਿਯਮ ਨੇ ਜੋ ਸਿਧਾਂਤ ਨੇ ਸੁਖਬੀਰ ਬਾਲਤੇਵ ਦੇ ਪਰ ਖੜਾ ਨਹੀਂ ਉਤਰਦਾ ਰਾਜਦੇਵ ਖਾਲਸਾ ਕਹਿੰਦੇ ਉਹਦੇ ਪਰ ਤਾਂ ਪ੍ਰਕਾਸ਼ ਸਿੰਘ ਬਾਦਲ ਵੀ ਖੜਾ ਨਹੀਂ ਉਤਰਦਾ ਇਸ ਲਈ ਕਹਿੰਦੇ ਕਿ ਇਹ ਕਿਵੇਂ ਹੋ ਸਕਦਾ ਕਿ ਹਾਂ ਸੁਖਬੀਰ ਬਾਦਲ ਤੁਸੀਂ ਕਹੋਗੇ ਪ੍ਰਧਾਨਗੀ ਛੱਡੀ ਉਹਦੀ ਗੱਦੀ ਪ੍ਰਧਾਨਗੀ ਹਾਂ ਪ੍ਰਧਾਨ ਬਣਾਉਣਾ ਤਾਂ ਸ਼੍ਰੋਮਣੀ ਕਾਲ ਦਾ ਕਹਿੰਦੇ ਪ੍ਰਧਾਨ ਭਾਈ ਜਸਪੀਰ ਸਿੰਘ ਰੋਡੇਵਰਗਾ ਹੋਣਾ ਚਾਹੀਦਾ ਸੋ ਹੁਣ ਰਾਜਦੇਵ ਸਿੰਘ ਖਾਲਸਾ ਨੇ ਇਹ ਕਹਿ ਕੇ ਕੀ ਪ੍ਰਧਾਨ ਭਾਈ ਜਸਪੀਰ ਸਿੰਘ ਰੋਡੇ ਵਰਗਾ ਹੋਣਾ ਚਾਹੀਦਾ ਹੈ ਜਾਂ ਰੋਡੇ ਹੋਣਾ ਚਾਹੀਦੇ ਨੇ ਕਿ ਜਸਪੀਰ ਸਿੰਘ ਰੋਡੇ ਪ੍ਰਧਾਨ ਹੋਣਗੇ ਤਾਂ ਕੀ ਅਮਰਿਤਪਾਲ ਸਿੰਘ ਤੇ ਸਰਦਾਰ ਸਿੱਖ ਖਾਲਸਾ ਉਹਨਾਂ ਦੀ ਕਮਾਂਡ ਹਿੱਟ ਕੰਮ ਕਰਨਗੇ ਇਸ ਸਾਰੇ ਪਹਿਲੂ ਦੇ ਦਰਮਿਆਨ ਕੀ ਇਹ ਹੁਣ ਅਕਾਲੀ ਦਲ ਦੇ ਨਾਂ ਦੇ ਉੱਤੇ ਅੱਗੇ ਵਧਣ ਦੀ ਕੋਆਇਦਾ ਕੀ ਨਵੇਂ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਦੇ ਉੱਤੇ ਉਹ ਕਹਿੰਦੇ ਅਖਾਲੀ ਦਲ 1920 ਜਿਹੜਾ ਸੀਗਾ ਉਹ ਸਿਧਾਂਤ ਤੇ ਪਾਲਣਾ ਨਹੀਂ ਹੁੰਦੀ ਜੋ 1920 ਦੇ ਵਿੱਚ ਅਖਾਲੀ ਦਲ ਦੀ ਸਥਾਪਨਾ ਸਮੇਂ ਹੋਈ ਸੀ ਪਿਛਲੇ ਦਿਨੀ ਚੋਣਾਂ ਦੇ ਦੌਰਾਨ ਜਦੋਂ ਲੋਕ ਸਭਾ ਚੋਣਾਂ ਸੀ ਤਦ ਜਦੋਂ ਨਤੀਜੇ ਆਏ ਅਮਰਿਤਪਾਲ ਸਿੰਘ ਤੇ ਸਰਬਸਿੰਘ ਖਾਲਸਾ ਜਿੱਤੇ ਤੇ ਉਸ ਤੋਂ ਬਾਅਦ ਇਸ ਚੀਜ਼ ਨੇ ਇੱਧਰ ਜ਼ੋਰ ਫੜਿਆ ਤੇ ਉੱਧਰ ਅਖਾਲੀ ਦਲ ਦੇ ਅੰਦਰ ਇੱਕ ਖਲਾਅ ਪੈਦਾ ਹੋਣ ਲੱਗ ਗਿਆ ਤੇ ਕੁਝ ਤਰ੍ਹਾਂ ਅਕਾਲੀ ਦਲ ਚੋਂ ਨਿਕਲ ਕੇ ਬਾਹਰ ਆ ਗਏ ਆ ਜਿਨ੍ਹਾਂ ਚੋਂ ਚੰਦੂ ਮੱਜਰਾਹੋਰੀ ਵੀ ਜਗੀਰ ਕੌਰ ਹੋਰੀ ਵੀ ਢਿੰਡਸਾ ਦਾ ਪਰਿਵਾਰ ਵੀ ਬਰਨਾਲੇ ਦਾ ਪਰਿਵਾਰ ਵੀ ਹਮਲੂਕਾ ਹੋਰੀ ਵੀ ਹੈ ਨਾ ਸੋ ਕਿੰਨੇ ਲੀਟਰ ਇਹ ਲੀਟਰ ਲੰਗੇ ਦਿਨੀ ਅਮਰਤਪਾਲ ਸਿੰਘ ਦੇ ਘਰ ਤੱਕ ਵੀ ਗਏ ਨੇ ਹੁਣ ਸਰਜੀਤ ਸਿੰਘ ਖਾਲਸਾ ਇਹ ਗੱਲ ਕਹਿੰਦੇ ਆ ਕਿ ਵੀ ਅਸੀਂ ਨਵਾਂ ਦਲ ਬਣਾਉਣਾ ਹੈ ਜਾਂ ਨਵੀਂ ਪਾਰਟੀ ਬਣਾਉਣੀ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੇਰੇ ਸੰਪਰਕ ਦੇ ਵਿੱਚ ਸਾਡੇ ਸੰਪਰਕ ਦੇ ਵਿੱਚ ਕਈ ਸਾਫਕਾ ਅਕਾਲੀ ਮੰਤਰੀ ਤੇ ਅਕਾਲੀ ਲੀਡਰ ਅਕਾਲੀ ਜਥੇਦਾਰ ਨੇ ਉਧਰ ਅਮਰਪਾਲ ਸਿੰਘ ਦੇ ਘਰੇ ਜਾਣਾ ਉਧਰ ਸਰਬਜੀਤ ਸਿੰਘ ਦਾ ਇਹ ਕਹਿਣਾ ਉਧਰ ਰਾਜੀਵ ਸਿੰਘ ਖਾਲਸਾ ਦਾ ਇਹ ਕਹਿਣਾ ਕਿ ਕੱਲ੍ਹ ਦਾ ਪ੍ਰਧਾਨ ਭਾਈ ਜਸਵੀਰ ਸਿੰਘ ਰੋਡੇ ਹੋਣਾ ਚਾਹੀਦਾ ਸੋ ਕੀ ਏ ਸਾਰੀ ਕਹਾਣੀ ਦੇ ਪਿੱਛੇ ਇਹ ਅਕਾਲੀ ਲੀਡਰ ਆਖਲੋਤੇ ਨੇ ਕੀ ਇਹਨਾਂ ਅਕਾਲੀ ਲੀਡਰਾਂ ਦੇ ਇਹ ਆਪਣੀ ਤਲਾਸ਼ ਆਪਣੀ ਥਾਂ ਤਾਂ ਨਹੀਂ ਲੱਭ ਰਹੇ ਆਪਣੇ ਪੈਰ ਜਮਾਉਣ ਨੂੰ ਤਾਂ ਨਹੀਂ ਫਿਰਦੇ ਕਿਕਰ ਨੂੰ ਪਤਾ ਹੈ ਕਿ ਜੇ ਸੁਖਵੀਰ ਬਾਦਲ ਵਾਲੀ ਪਾਰਟੀ ਨੂੰ ਨਕਾਰਿਆ ਤਾਂ ਸਾਨੂੰ ਵੀ ਨਾਲੇ ਨਕਾਰਿਆ। ਸੋ ਇਹ ਨੰਵੇਂ ਮੋਢੇ ਤਾਂ ਨਹੀਂ ਲੱਭ ਰਹੇ ਆਪਣਾ ਹਥਿਆਰ ਚਲਾਉਣ ਲਈ। ਇਹ ਚਰਚਾ ਪਰ ਜਦੇਵ ਖਾਲਸਾ ਦੇ ਉੱਤੇ ਰਾਸੀ ਸਿੱਖ ਸੰਗਤ ਤੇ ਆਰਐਸਐਸ ਤੇ ਭਾਜਪਾ ਦੇ ਵੱਧ ਨਾਲ ਸਵਾਲ ਖੜਾ। ਉਧਰ ਹੋਏ ਨਜ਼ਰ ਰੱਖ ਰਹੀਆਂ ਨੇ ਪੰਜਾਬ ਦੀ ਕੋਈ ਤਰ੍ਹਾਂ ਕਿ ਕਿਤੇ ਇਹਦੇ ਪਿੱਛੇ ਸਾਰੀ ਭਾਜਪਾ ਤਾਂ ਨਹੀਂ ਖੇਡ ਕਰ ਰਹੀ। ਪਰ ਜਦੋਂ ਖਰੂਰ ਸਾਹ ਹਲਕੇ ਤੋਂ ਲੈ ਕੇ ਫਰੀਦਕੋਟ ਹਲਕੇ ਤੱਕ ਵੋਟ ਪਈ ਹੈ ਉਹ ਲਹਿਰ ਦੇ ਵਿੱਚ ਪਈ ਹੈ। ਉਥੇ ਨਾ ਭਾਜਪਾ ਦਾ ਕੋਈ ਕੰਮ ਏਜੰਡਾ ਕੰਮ ਕਰ ਸਕਿਆ ਨਾ ਉਥੇ ਅਕਾਲੀ ਦਲ ਦਾ ਕੋਈ ਏਜੰਡਾ ਕੰਮ ਕਰ ਸਕਿਆ ਨਾ ਆਪ ਦੀ ਕੋਈ ਚਾਲ ਚੱਲੀ ਨਾ ਕਾਂਗਰਸ ਨੂੰ ਪੈਰ ਲੱਗਿਆ ਉਥੇ ਆਵਾਮ ਦੇ ਆਵਾਦੀ ਨਾਲ ਬਦਲਾਅ ਹੈ ਹੁਣ ਆਵਾਮ ਪੰਜਾਬ ਦੇ ਵਿੱਚ ਨਸ਼ੇ ਤੋਂ ਛੁਟਕਾਰਾ ਚਾਹੁੰਦਾ ਹੈ ਆਵਾਮ ਪੰਜਾਬ ਦੇ ਵਿੱਚ ਧਾਰਮਿਕ ਤੌਰ ਤੇ ਇੱਕ ਸੁਰਤਾ ਚਾਹੁੰਦਾ ਹੈ ਆਵਾਮ ਪੰਜਾਬ ਦੇ ਵਿੱਚ ਰੋਜ਼ਗਾਰ ਚਾਹੁੰਦਾ ਹੈ ਸਕੂਨ ਚਾਹੁੰਦਾ ਹੈ ਮਸਲਿਆਂ ਦੇ ਹੱਲ ਚਾਹੁੰਦਾ ਸੋ ਕੀ ਹੈ ਹੁਣ ਇਹ ਨਵੇਂ ਦਲ ਤੋਂ ਆਸ ਕਰੇਗਾ ਕਿਉਂਕਿ ਪੰਜਾਬ ਦੇ ਵਿੱਚ ਖਲਾ ਤਾਂ ਪਿਆ ਉਸ ਖਲਾ ਦੀ ਪੂਰਤੀ ਲਈ ਹੁਣ ਸਾਰਿਆਂ ਦੀ ਨਜ਼ਰ ਇਧਰ ਹੈ ਕਿ ਕੀ ਅਮਰਤਪਾਲ ਸਿੰਘ ਨਵਾਂ ਦਲ ਬਣਾਉਣਗੇ